ਇਨਸਾਫ ਨਹੀਂ ਮਿਲਿਆ। ਇਨ- ਜਿਹੜੀ ਮੇਰੀ ਕੰਪਲੇਂਟ ਸੀ, ਉਹ ਇੱਕ ਲਗਭਗ ਇੱਕ ਮਹੀਨਾ ਹੋ ਗਿਆ, ਬਟ ਜਿਹੜੇ ਥਾਣਾ ਤ੍ਰਿਪੜੀ ਹੈ, ਐਸਐਚਓ ਸਾਹਿਬ ਨੇ, ਏਐਸਆਈ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਮਜਬੂਰ ਹੋ ਕੇ ਅੱਜ ਇੰਨੀ ਧੁੱਪ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਜੀ।
ਮੈਂ ਮਾਮਲਾ ਦੱਸ ਦਿਓ ਜੀ ਸ਼ਾਰਟ 'ਚ, ਕੀ ਮਾਮਲਾ?
बस सर, मामला था जी, मेरा एक मोबाइल का मामला था जी। मोबाइल शॉप वाले ने बिना मेरी कंसेंट के, बिना मेरी परमिशन के ਮੇਰਾ ਫੋਨ ਕੋਈ ਚੀਜ਼ ਡਾਊਨਲੋਡ ਕਰ ਦੀ, ਜਿਹਦੇ ਨਾਲ ਮੇਰਾ ਫੋਨ ਖਰਾਬ ਹੋ ਗਿਆ। ਕੋਈ ਐਡੀ ਵੱਡੀ ਗੱਲ ਨਹੀਂ ਸੀਗੀ ਸਰ, ਬਟ ਮੈਨੂੰ ਇਹ ਗੁੱਸਾ ਸੀਗਾ ਕਿ ਮੇਰਾ ਸਾਰਾ ਡਾਟਾ, ਸਾਰਾ ਕੁਝ ਵੀ ਫੋਨ ਖਰਾਬ ਹੋ ਗਿਆ। ਕੰਪਨੀ ਕਹਿੰਦੀ ਵੀ ਹੁਣ ਫਾਰਮੈਟ ਹੋਏਗਾ, ਉਸ ਤੋਂ ਬਾਅਦ ਉਹ ਠੀਕ ਹੋਏ ਨਾ ਹੋਏ ਕੁਝ ਪਤਾ ਨਹੀਂ ਜੀ।
ਮੈਮ, ਡਾਟਾ ਉਹ 'ਚ ਕੀ ਕੁਛ ਸੀਗਾ ਕੋਈ ਆਮ ਆਦਮੀ ਪਾਰਟੀ ਦਾ ਕੋਈ ਸੀਗਾ ਦਫ਼ਤਰੀ
ਸਰ ਮੈਂ ਜੀ ਹਾਂਜੀ ਸਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਮੇਰੇ ਉੱਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ। ਸੋ ਸਰ, ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ, ਕੋਈ ਲਿਸਟਾਂ ਸਰ, ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੇ ਆ ਸਰ ਫੋਨ ਕੇ ਅੰਦਰ ਵੀ, ਜਿਹੜੀ ਕਈ ਨਹੀਂ ਵੀ ਆ ਸਕਦੇ ਸਰ, ਕਈ ਫੋਨ ਦੇ ਅੰਦਰ ਹੁੰਦੇ ਆ ਸਟੋਰ। ਤਾਂ ਕਰਕੇ ਸਰ ਮੈਨੂੰ ਇਹੀ ਚੀਜ਼ ਦਾ ਥੋੜੀ ਨਾਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ। ਮੈਂ ਸਰ ਇੱਥੇ ਆਈ, ਮੈंने ਕੰਪਲੇਂਟ ਦਿੱਤੀ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਸਰ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਲਈ ਨਹੀਂ ਆਈ, ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ ਵੀ ਕੱਲ ਕੋ ਕਿਸੇ ਔਰ ਨਾਲ ਉਹ ਨਾ ਕਰਨ, ਤभी ਬਸ ਮੈंने ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ।
ਤੇ ਵੀ ਕਰ
ਸਰ, ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ, ਉਹ ਮੇਰੇ ਨਾਲ ਮਿਸਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ, ਬਟ ਏਐਸਆਈ ਕੁਲਦੀਪ ਸਰ ਨੇ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ ਅਕੇਲੇ ਆਏ ਹੈ ਵੀ ਕੋਈ ਕੰਪਲੇਂਟ ਕਰਨ, ਵੀ ਤੁਸੀਂ ਮਿਸਬਿਹੇਵ ਕਰ ਰਹੇ ਹੋ। ਤਾਂ ਸਰ ਫਿਰ ਇਹ ਗੱਲ ਬੜੀ ਗਈ। ਮੈਂ ਕਿਹਾ ਸਰ, ਜੇ ਇਹਨਾਂ ਨੇ ਮਾਫੀ ਨਹੀਂ ਮੰਗ ਰਹੀ, ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ ਦੋ ਤਿੰਨ ਦਿਨ ਬਿਠਾਓ, ਦੋ ਤਿੰਨ ਘੰਟੇ ਵਿਦ ਰਿਸਪੈਕਟ ਬਿਠਾਓ, ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਏਦਾਂ ਫੋਨ ਦਾ ਕੋਈ ਹੋਰ ਕਿਸ ਮਿਸਯੂਜ਼ ਨਾ ਕਰ ਸਕਣ, ਖਿਲਵਾੜ ਨਾ ਕਰ ਸਕਣ।
ਕੀ ਲੱਗਦਾ ਜੀ ਤੁਹਾਡੇ ਮੋਬਾਈਲ ਨਾਲ ਮਿਸਯੂਜ਼ ਹੋਇਆ?
ਸਰ ਦੇਖੋ ਜੀ, ਹੁਣ ਪੂਰਾ ਦਿਨ ਇੱਕ ਦਿਨ ਉਹਨਾਂ ਕੋਲ ਮੋਬਾਈਲ ਰਿਹਾ। ਕੋਈ ਥਾਣੇ ਵਾਲਿਆਂ ਨੇ, ਮੈंने ਕਿਹਾ ਲਿਖਵਾ ਕੇ ਦੇ ਦਿਓ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ, ਕੱਲ ਕੋ ਕੋਈ ਵੀ, ਅਸੀਂ ਇੱਕ ਪਬਲਿਕ ਫਿਗਰ ਹਾਂ, ਕੋਈ ਮਿਸਯੂਜ਼ ਹੋਇਆ ਹੋਏ ਵੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ।
ਮੈਮ, ਹੋ ਸਕਦਾ ਵੀ ਵੀ ਤੁਹਾਡੇ ਫੋਨ ਤੋਂ ਕੋਈ ਗਲਤ ਮੈਸੇਜ ਕੀਤਾ ਜਾਵੇ, ਕਿਉਂਕਿ ਗੱਲ ਤਾਂ ਤੁਹਾਡੇ ਤੇ ਆਉਣੀ ਸੀ।
ਤੇ ਹੁਣ ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ?
ਬਿਲਕੁਲ ਸਰ, ਇਹੀ ਮਸਲਾ ਮੇਨ ਸੀਗਾ ਕਿ ਮੇਰਾ ਮਕਸਦ ਥਾ ਸੀ ਵੀ ਮੈਂ ਪੁਲਿਸ ਮੇਂ ਇਨਫੋਰਮ ਕਰਦਾ ਵੀ ਕੱਲ ਕੋ ਕੋਈ ਮਿਸਯੂਜ਼ ਹੋਇਆ ਹੋ ਤਾਂ ਕੋਈ ਐਲੀਗੇਸ਼ਨ ਮੇਰੇ ਤੇ ਨਾ ਆਏ। ਸਰ ਚਲੋ ਜੀ, ਇਹ ਮਸਲਾ ਹੁੰਦੇ ਹੁੰਦੇ ਲਗਭਗ ਇੱਕ ਮਹੀਨਾ ਹੋ ਗਿਆ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੈਨੂੰ ਕਾਲ ਕੀਤਾ। ਸਰ ਹੁਣ ਇਸ ਮਹੀਨੇ ਦੀ ਸੋਲਾਂ ਤਾਰੀਖ ਨੂੰ ਮੈਂ ਸਰ ਨੂੰ ਕਾਲ ਕੀਤਾ, ਸਰ ਵੀ ਸਾਡਾ ਨਿਬੜਵਾ ਦਿਓ ਬਸ, ਉਹ ਸੌਰੀ ਫੀਲ ਕਰ ਲੇ ਤੇ ਮੈਨੂੰ ਲਿਖ ਕੇ ਦੇ ਦੇ ਵੀ ਕੋਈ ਫੋਨ ਨਾਲ ਉਹ ਛੇੜਛਾੜ ਕੋਈ ਹੋਏਗੀ, ਉਹਦੀ ਜ਼ਿੰਮੇਵਾਰੀ ਹੈ।
ਮੈਮ, ਤੁਸੀਂ ਤੁਸੀਂ ਪਾਰਟੀ ਦੇ ਆਗੂ ਹੋ, ਸਰਕਾਰ 'ਚ ਤੁਹਾਡੀ ਸੁਣਵਾਈ ਹੁੰਦੀ ਹੈ, ਪਰ ਕੀ ਲੱਗਦਾ ਵੀ ਜਿਹੜਾ ਪੁਲਿਸ ਨੇ ਤੁਹਾਡੀ ਗੱਲ ਨਹੀਂ ਸੁਣੀ, ਹੋ ਸਕਦਾ ਕਿ ਤੁਹਾਡੇ ਨਾਲ ਰਾਜਸੀ ਕਿੜ ਕੱਢਣ ਵਾਸਤੇ ਵੀ ਇਸ ਤਰ੍ਹਾਂ ਦੀ ਗੱਲ ਹੋਈ?
ਜੀ। ਜੀ। ਸਰ ਦੇਖੋ, ਮੈਂ ਇਹ ਚੀਜ਼ ਕਹਿ ਨਹੀਂ ਸਕਦੀ ਸਰ, ਬਾਕੀ ਕੋਈ ਹੱਥ ਜ਼ਰੂਰ ਹੈ ਉਹਦੇ ਪਿੱਛੇ ਮੋਬਾਈਲ ਵਾਲੇ ਕੇ, ਜਿਹੜਾ ਕਿ ਉਹ ਅੱਜ ਇੱਕ ਮੋਬਾਈਲ ਵਾਲਾ ਇੱਕ ਆਮ ਮੁਸਾਫਿਰ, ਆਮ ਜਿਹਾ ਮੁਸਾਫਿਰ ਇੱਕ ਪਟਿਆਲੇ ਦਾ ਡੌਨ ਬਣ ਗਿਆ ਤੇ ਧਮਕੀਆਂ ਦੇਣ ਲੱਗਿਆ। ਉਹਨੇ ਮੇਰੇ ਹਸਬੰਡ ਨੂੰ ਸੋਲਾਂ ਤਾਰੀਖ ਨੂੰ ਸਾਢੇ ਅੱਠ ਵਜੇ WhatsApp ਤੇ ਕਾਲ ਕਰਕੇ ਧਮਕੀ ਦਿੱਤੀ ਹੈ ਜਾਨੋਂ ਮਾਰਨ ਦੀ। ਅੱਜ ਮੈਂ ਇਸੀ ਲਈ ਥਾਣੇ ਤ੍ਰਿਪੜੀ ਕੋਲ ਆਈ ਹਾਂ, ਇਹਦੇ ਸਾਹਮਣੇ ਬੈਠੀ ਹੈ, ਧਰਨਾ ਲਾਇਆ ਮਜਬੂਰ ਹੋ ਕੇ ਜਦੋਂ ਮੇਰੀ ਸੁਣਵਾਈ ਨਹੀਂ ਹੋਈ। ਅਸੀਂ ਅੱਕ ਚੁੱਕੇ ਜੀ ਬੇਨਤੀ ਕਰਦੇ ਕਰਦੇ। ਐਸਐਚਓ ਨਹੀਂ ਜੀ, ਕੱਲ ਵੀ ਕੱਲ ਐਸਐਚਓ ਸਾਹਿਬ ਦਾ ਕੱਲ ਕਾਲ ਆਇਆ ਵੀ ਮਾਰਨਿੰਗ ਵੀ ਕ- ਮੈਂ ਪੰਜ ਵਜੇ ਤੁਸੀਂ ਥਾਣੇ ਆ ਜਿਓ।
ਬੁਲਾਇਆ ਜੀ ਐਸਐਚਓ ਸਾਹਿਬ ਨੇ ਤੁਹਾਨੂੰ ਕੋਈ ਗੱਲਬਾਤ ਕੋਈ?
ਸਰ ਅਸੀਂ ਆ ਗਏ ਜੀ, ਅਸੀਂ ਚਾਰ ਘੰਟੇ ਬੈਠੇ ਰਹੇ, ਬਟ ਦੂਜੀ ਪਾਰਟੀ ਨੂੰ ਬੁਲਾਇਆ ਨਹੀਂ ਗਿਆ। ਅਸੀਂ ਮਜਬੂਰ ਹੋ ਕੇ ਸਾਨੂੰ ਧਰਨਾ ਲਾਇਆ ਪਿਆ ਸਰ।
ਮੈਮ, ਕੀ ਲੱਗਦਾ ਜੇ ਤੁਸੀਂ ਗਰਮੀ ਚ ਇੰਨੇ ਸਮਰਥਕਾਂ ਨਾਲ ਬੈਠੇ ਹੋ, ਜੇ ਨਹੀਂ ਸੁਣਵਾਈ ਹੁੰਦੀ ਤਾਂ ਚੰਡੀਗੜ੍ਹ ਵੀ ਮਾਨ ਸਾਹਿਬ ਕੋਲੇ ਮੁੱਦਾ ਚੱਕੋਗੇ ਜਾਂ ਜਮਾ?
ਅੱਗੇ
ਸਰ ਦੇਖੋ ਜੀ, ਤੁਹਾਡੇ ਭਰਾਵਾਂ ਦੇ ਸਾਥ ਨਾਲ ਮਾਨ ਸਾਹਿਬ ਤੱਕ ਆਵਾਜ਼ ਪਹੁੰਚ ਜੇਗੀ ਜੀ। ਬਾਕੀ ਮੈਨੂੰ ਆਪਣੇ ਪਾਰਟੀ ਤੇ ਤੇ ਸੀਐਮ ਮਾਨ ਤੇ ਪੂਰਾ ਭਰੋਸਾ ਹੈ ਕਿ ਉਹ ਮੇਰਾ ਸਾਥ ਦੇਣਗੇ ਆਪਣੀ ਪਾ- ਜਿਹੜੀ ਮੇਰੀ ਕੰਪਲੇਂਟ ਸੀ ਉਹ ਇੱਕ ਲਗਭਗ ਇੱਕ ਮਹੀਨਾ ਹੋ ਗਿਆ, ਬਟ ਜਿਹੜੇ ਥਾਣਾ ਤ੍ਰਿਪੜੀ ਹੈ ਐਸਐਚਓ ਸਾਹਿਬ ਨੇ, ਏਐਸਆਈ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਮਜਬੂਰ ਹੋ ਕੇ ਅੱਜ ਇੰਨੀ ਧੁੱਪ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਜੀ।
ਮੈਂ ਮਾਮਲਾ ਦੱਸ ਦਿਓ ਜੀ ਸ਼ਾਰਟ 'ਚ ਕੀ ਮਾਮਲਾ।
बस सर, मामला था जी मेरा एक मोबाइल का मामला था जी। मोबाइल शॉप वाले ने बिना मेरी कंसेंट के, बिना मेरी परमिशन के ਮੇਰਾ ਫੋਨ ਕੋਈ ਚੀਜ਼ ਡਾਊਨਲੋਡ ਕਰ ਦੀ, ਜਿਹਦੇ ਨਾਲ ਮੇਰਾ ਫੋਨ ਖਰਾਬ ਹੋ ਗਿਆ। ਕੋਈ ਐਡੀ ਵੱਡੀ ਗੱਲ ਨਹੀਂ ਸੀਗੀ ਸਰ, ਬਟ ਮੈਨੂੰ ਇਹ ਗੁੱਸਾ ਸੀਗਾ ਕਿ ਮੇਰਾ ਸਾਰਾ ਡਾਟਾ ਸਾਰਾ ਕੁਝ ਵੀ ਫੋਨ ਖਰਾਬ ਹੋ ਗਿਆ। ਕੰਪਨੀ ਕਹਿੰਦੀ ਵੀ ਹੁਣ ਫਾਰਮੈਟ ਹੋਏਗਾ, ਉਸ ਤੋਂ ਬਾਅਦ ਉਹ ਠੀਕ ਹੋਏ ਨਾ ਹੋਏ ਕੁਝ ਪਤਾ ਨਹੀਂ ਜੀ।
ਮੈਮ, ਡਾਟਾ ਉਹ 'ਚ ਕੀ ਕੁਛ ਸੀਗਾ ਕੋਈ ਆਮ ਆਦਮੀ ਪਾਰਟੀ ਦਾ ਕੋਈ ਸੀਗਾ ਦਫ਼ਤਰੀ?
ਸਰ ਮੈਂ ਜੀ ਹਾਂਜੀ ਸਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੇਰੇ ਉੱਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ। ਸੋ ਸਰ ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ, ਕੋਈ ਲਿਸਟਾਂ ਸਰ, ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੇ ਆ ਸਰ ਫੋਨ ਕੇ ਅੰਦਰ ਵੀ, ਜਿਹੜੀ ਕਈ ਨਹੀਂ ਵੀ ਆ ਸਕਦੇ ਸਰ, ਕਈ ਫੋਨ ਦੇ ਅੰਦਰ ਹੁੰਦੇ ਆ ਸਟੋਰ। ਤਾਂ ਕਰਕੇ ਸਰ ਮੈਨੂੰ ਇਹੀ ਚੀਜ਼ ਦਾ ਥੋੜੀ ਨਾਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ। ਮੈਂ ਸਰ ਇੱਥੇ ਆਈ, ਮੈंने ਕੰਪਲੇਂਟ ਦਿੱਤੀ, ਮੈਂ ਐਸਐਚਓ ਸਾਹਿਬ ਨੂੰ ਕਿਹਾ ਸਰ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਲਈ ਨਹੀਂ ਆਈ, ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ ਵੀ ਕੱਲ ਕੋ ਕਿਸੇ ਔਰ ਨਾਲ ਉਹ ਨਾ ਕਰਨ, ਤभी ਬਸ ਮੈंने ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ।
ਜਿਹੜੀ ਕਾਰਵਾਈ
ਸਰ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ, ਉਹ ਮੇਰੇ ਨਾਲ ਮਿਸਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ, ਬਟ ਏਐਸਆਈ ਕੁਲਦੀਪ ਸਰ ਨੇ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ ਅਕੇਲੇ ਆਏ ਹੈ ਵੀ ਕੋਈ ਕੰਪਲੇਂਟ ਕਰਨ, ਵੀ ਤੁਸੀਂ ਮਿਸਬਿਹੇਵ ਕਰ ਰਹੇ ਹੋ। ਤਾਂ ਸਰ ਫਿਰ ਇਹ ਗੱਲ ਬੜੀ ਗਈ। ਮੈਂ ਕਿਹਾ ਸਰ ਜੇ ਇਹਨਾਂ ਨੇ ਮਾਫੀ ਨਹੀਂ ਮੰਗ ਰਹੀ, ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ ਦੋ ਤਿੰਨ ਦਿਨ ਬਿਠਾਓ, ਦੋ ਤਿੰਨ ਘੰਟੇ ਵਿਦ ਰਿਸਪੈਕਟ ਬਿਠਾਓ, ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਏਦਾਂ ਫੋਨ ਦਾ ਕੋਈ ਹੋਰ ਕਿਸ ਮਿਸਯੂਜ਼ ਨਾ ਕਰ ਸਕਣ, ਖਿਲਵਾੜ ਨਾ ਕਰ ਸਕਣ।
ਕੀ ਲੱਗਦਾ ਜੀ ਤੁਹਾਡੇ ਮੋਬਾਈਲ ਨਾਲ ਮਿਸਯੂਜ਼ ਹੋਇਆ?
ਸਰ ਦੇਖੋ ਜੀ, ਹੁਣ ਪੂਰਾ ਦਿਨ ਇੱਕ ਦਿਨ ਉਹਨਾਂ ਕੋਲ ਮੋਬਾਈਲ ਰਿਹਾ। ਕੋਈ ਥਾਣੇ ਵਾਲਿਆਂ ਨੇ, ਮੈंने ਕਿਹਾ ਲਿਖਵਾ ਕੇ ਦੇ ਦਿਓ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ, ਕੱਲ ਕੋ ਕੋਈ ਵੀ, ਅਸੀਂ ਇੱਕ ਪਬਲਿਕ ਫਿਗਰ ਹਾਂ, ਕੋਈ ਮਿਸਯੂਜ਼ ਹੋਇਆ ਹੋਏ ਵੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ।
ਮੈਮ, ਹੋ ਸਕਦਾ ਵੀ ਵੀ ਤੁਹਾਡੇ ਫੋਨ ਤੋਂ ਕੋਈ ਗਲਤ ਮੈਸੇਜ ਕੀਤਾ ਜਾਵੇ, ਕਿਉਂਕਿ ਗੱਲ ਤਾਂ ਤੁਹਾਡੇ ਤੇ ਆਉਣੀ ਸੀ।
ਤੇ ਹੁਣ ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ?
ਬਿਲਕੁਲ ਸਰ, ਇਹੀ ਮਸਲਾ ਮੇਨ ਸੀਗਾ ਕਿ ਮੇਰਾ ਮਕਸਦ ਥਾ ਸੀ ਵੀ ਮੈਂ ਪੁਲਿਸ ਮੇਂ ਇਨਫੋਰਮ ਕਰਦਾ ਵੀ ਕੱਲ ਕੋ ਕੋਈ ਮਿਸਯੂਜ਼ ਹੋਇਆ ਹੋ ਤਾਂ ਕੋਈ ਐਲੀਗੇਸ਼ਨ ਮੇਰੇ ਤੇ ਨਾ ਆਏ। ਸਰ ਚਲੋ ਜੀ, ਇਹ ਮਸਲਾ ਹੁੰਦੇ ਹੁੰਦੇ ਲਗਭਗ ਇੱਕ ਮਹੀਨਾ ਹੋ ਗਿਆ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੈਨੂੰ ਕਾਲ ਕੀਤਾ। ਸਰ ਹੁਣ ਇਸ ਮਹੀਨੇ ਦੀ ਸੋਲਾਂ ਤਾਰੀਖ ਨੂੰ ਮੈਂ ਸਰ ਨੂੰ ਕਾਲ ਕੀਤਾ, ਸਰ ਵੀ ਸਾਡਾ ਨਿਬੜਵਾ ਦਿਓ, ਬਸ ਉਹ ਸੌਰੀ ਫੀਲ ਕਰ ਲੇ ਤੇ ਮੈਨੂੰ ਲਿਖ ਕੇ ਦੇ ਦੇ ਵੀ ਕੋਈ ਫੋਨ ਨਾਲ ਉਹ ਛੇੜਛਾੜ ਕੋਈ ਹੋਏਗੀ ਉਹਦੀ ਜ਼ਿੰਮੇਵਾਰੀ ਹੈ।
ਮੈਮ, ਤੁਸੀਂ ਤੁਸੀਂ ਪਾਰਟੀ ਦੇ ਆਗੂ ਹੋ, ਅਹ ਸਰਕਾਰ 'ਚ ਤੁਹਾਡੀ ਸੁਣਵਾਈ ਹੁੰਦੀ ਹੈ, ਪਰ ਕੀ ਲੱਗਦਾ ਵੀ ਜਿਹੜਾ ਪੁਲਿਸ ਨੇ ਤੁਹਾਡੀ ਗੱਲ ਨਹੀਂ ਸੁਣੀ, ਹੋ ਸਕਦਾ ਕਿ ਤੁਹਾਡੇ ਨਾਲ ਰਾਜਸੀ ਕਿੜ ਕੱਢਣ ਵਾਸਤੇ ਵੀ ਇਸ ਤਰ੍ਹਾਂ ਦੀ ਗੱਲ ਹੋਈ ਹੋਵੇ?
ਜੀ। ਜੀ। ਸਰ ਦੇਖੋ, ਮੈਂ ਇਹ ਚੀਜ਼ ਕਹਿ ਨਹੀਂ ਸਕਦੀ ਸਰ, ਬਾਕੀ ਕੋਈ ਹੱਥ ਜ਼ਰੂਰ ਹੈ ਉਹਦੇ ਪਿੱਛੇ ਮੋਬਾਈਲ ਵਾਲੇ ਕੇ, ਜਿਹੜਾ ਕਿ ਉਹ ਅੱਜ ਇੱਕ ਮੋਬਾਈਲ ਵਾਲਾ ਇੱਕ ਆਮ ਮੁਸਾਫਿਰ, ਆਮ ਜਿਹਾ ਮੁਸਾਫਿਰ ਇੱਕ ਪਟਿਆਲੇ ਦਾ ਡੌਨ ਬਣ ਗਿਆ ਤੇ ਧਮਕੀਆਂ ਦੇਣ ਲੱਗਿਆ। ਉਹਨੇ ਮੇਰੇ ਹਸਬੰਡ ਨੂੰ ਸੋਲਾਂ ਤਾਰੀਖ ਨੂੰ ਸਾਢੇ ਅੱਠ ਵਜੇ WhatsApp ਤੇ ਕਾਲ ਕਰਕੇ ਧਮਕੀ ਦਿੱਤੀ ਹੈ ਜਾਨੋਂ ਮਾਰਨ ਦੀ। ਅੱਜ ਮੈਂ ਇਸੀ ਲਈ ਥਾਣੇ ਤ੍ਰਿਪੜੀ ਕੋਲ ਆਈ ਹਾਂ, ਇਹਦੇ ਸਾਹਮਣੇ ਬੈਠੀ ਹੈ, ਧਰਨਾ ਲਾਇਆ ਮਜਬੂਰ ਹੋ ਕੇ ਜਦੋਂ ਮੇਰੀ ਸੁਣਵਾਈ ਨਹੀਂ ਹੋਈ। ਅਸੀਂ ਅੱਕ ਚੁੱਕੇ ਜੀ ਬੇਨਤੀ ਕਰਦੇ ਕਰਦੇ। ਐਸਐਚਓ ਨਹੀਂ ਜੀ, ਕੱਲ ਵੀ ਕੱਲ ਐਸਐਚਓ ਸਾਹਿਬ ਦਾ ਕੱਲ ਕਾਲ ਆਇਆ ਵੀ ਮਾਰਨਿੰਗ ਵੀ ਕ- ਮੈਂ ਪੰਜ ਵਜੇ ਤੁਸੀਂ ਥਾਣੇ ਆ ਜਿਓ।
ਬੁਲਾਇਆ ਜੀ ਐਸਐਚਓ ਸਾਹਿਬ ਨੇ ਤੁਹਾਨੂੰ ਕੋਈ ਗੱਲਬਾਤ ਕੋਈ?
ਸਰ ਅਸੀਂ ਆ ਗਏ ਜੀ, ਅਸੀਂ ਚਾਰ ਘੰਟੇ ਬੈਠੇ ਰਹੇ, ਬਟ ਦੂਜੀ ਪਾਰਟੀ ਨੂੰ ਬੁਲਾਇਆ ਨਹੀਂ ਗਿਆ। ਅਸੀਂ ਮਜਬੂਰ ਹੋ ਕੇ ਸਾਨੂੰ ਧਰਨਾ ਲਾਇਆ ਪਿਆ ਸਰ।
ਮੈਮ, ਕੀ ਲੱਗਦਾ ਜੇ ਤੁਸੀਂ ਗਰਮੀ ਚ ਇੰਨੇ ਸਮਰਥਕਾਂ ਨਾਲ ਬੈਠੇ ਹੋ, ਜੇ ਨਹੀਂ ਸੁਣਵਾਈ ਹੁੰਦੀ ਤਾਂ ਚੰਡੀਗੜ੍ਹ ਵੀ ਮਾਨ ਸਾਹਿਬ ਕੋਲੇ ਮੁੱਦਾ ਚੱਕੋਗੇ ਜਾਂ ਜਾਓਗੇ?
ਅੱਗੇ
ਸਰ ਦੇਖੋ ਜੀ, ਤੁਹਾਡੇ ਭਰਾਵਾਂ ਦੇ ਸਾਥ ਨਾਲ ਮਾਨ ਸਾਹਿਬ ਤੱਕ ਆਵਾਜ਼ ਪਹੁੰਚ ਜਾਏਗੀ ਜੀ। ਬਾਕੀ ਮੈਨੂੰ ਆਪਣੇ ਪਾਰਟੀ ਤੇ ਤੇ ਸੀਐਮ ਮਾਨ ਤੇ ਪੂਰਾ ਭਰੋਸਾ ਹੈ ਕਿ ਉਹ ਮੇਰਾ ਸਾਥ ਦੇਣਗੇ ਆਪਣੀ ਪਾ- ਜਿਹੜੀ ਮੇਰੀ ਕੰਪਲੇਂਟ ਸੀ ਉਹ ਇੱਕ ਲਗਭਗ ਇੱਕ ਮਹੀਨਾ ਹੋ ਗਿਆ, ਬਟ ਜਿਹੜੇ ਥਾਣਾ ਤ੍ਰਿਪੜੀ ਹੈ, ਐਸਐਚਓ ਸਾਹਿਬ ਨੇ, ਏਐਸਆਈ ਕੁਲਦੀਪ ਸਿੰਘ ਜੀ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਮਜਬੂਰ ਹੋ ਕੇ ਅੱਜ ਇੰਨੀ ਧੁੱਪ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਜੀ।
ਮੈਂ ਮਾਮਲਾ ਦੱਸ ਦਿਓ ਜੀ ਸ਼ਾਰਟ 'ਚ ਕੀ ਮਾਮਲਾ?
बस सर, मामला था जी, मेरा एक मोबाइल का मामला था जी। मोबाइल शॉप वाले ने बिना मेरी कंसेंट के, बिना मेरी परमिशन के ਮੇਰਾ ਫੋਨ ਕੋਈ ਚੀਜ਼ ਡਾਊਨਲੋਡ ਕਰ ਦੀ, ਜਿਹਦੇ ਨਾਲ ਮੇਰਾ ਫੋਨ ਖਰਾਬ ਹੋ ਗਿਆ। ਕੋਈ ਐਡੀ ਵੱਡੀ ਗੱਲ ਨਹੀਂ ਸੀਗੀ ਸਰ, ਬਟ ਮੈਨੂੰ ਇਹ ਗੁੱਸਾ ਸੀਗਾ ਕਿ ਮੇਰਾ ਸਾਰਾ ਡਾਟਾ, ਸਾਰਾ ਕੁਝ ਵੀ ਫੋਨ ਖਰਾਬ ਹੋ ਗਿਆ। ਕੰਪਨੀ ਕਹਿੰਦੀ ਵੀ ਹੁਣ ਫਾਰਮੈਟ ਹੋਏਗਾ, ਉਸ ਤੋਂ ਬਾਅਦ ਉਹ ਠੀਕ ਹੋਏ ਨਾ ਹੋਏ ਕੁਝ ਪਤਾ ਨਹੀਂ ਜੀ।
ਮੈਮ, ਡਾਟਾ ਉਹ 'ਚ ਕੀ ਕੁਛ ਸੀਗਾ? ਕੋਈ ਆਮ ਆਦਮੀ ਪਾਰਟੀ ਦਾ ਕੋਈ ਸੀਗਾ ਦਫ਼ਤਰੀ?
ਸਰ ਮੈਂ ਜੀ, ਹਾਂਜੀ ਸਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੇਰੇ ਉੱਤੇ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਹੈ। ਸੋ ਸਰ ਉਹਦੇ ਵਿੱਚ ਡਾਟੇ ਦੇ ਵਿੱਚ ਬਹੁਤ ਸੀ ਸਾਡੀ ਜ਼ਰੂਰੀ ਪਿਕਸ, ਕੋਈ ਲਿਸਟਾਂ, ਸਰ ਬਹੁਤ ਕੁਝ ਸੀਗਾ ਤੇ ਕਾਫੀ ਕੰਟੈਕਟਸ ਹੁੰਦੇ ਆ ਸਰ ਫੋਨ ਕੇ ਅੰਦਰ ਵੀ ਜਿਹੜੀ ਕਈ ਨਹੀਂ ਵੀ ਆ ਸਕਦੇ ਸਰ, ਕਈ ਫੋਨ ਦੇ ਅੰਦਰ ਹੁੰਦੇ ਆ ਸਟੋਰ। ਤਾਂ ਕਰਕੇ ਸਰ ਮੈਨੂੰ ਇਹੀ ਚੀਜ਼ ਦਾ ਥੋੜੀ ਨਾਰਾਜ਼ਗੀ ਸੀ ਵੀ ਮੇਰਾ ਜਿਹੜਾ ਸਾਰਾ ਡਾਟਾ ਚਲਾ ਗਿਆ। ਮੈਂ ਸਰ ਇੱਥੇ ਆਈ, ਮੈंने ਕੰਪਲੇਂਟ ਦਿੱਤੀ, ਮੈਂ ਐਸਐਚਓ ਸਾਹਿਬ ਨੂੰ ਕਿਹਾ, ਸਰ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪੈਸੇ ਲਈ ਨਹੀਂ ਆਈ, ਵੀ ਜਿਹੜੀ ਉਹਨਾਂ ਨੇ ਹਰਾਸਮੈਂਟ ਕੀਤੀ ਹੈ ਵੀ ਕੱਲ ਕੋ ਕਿਸੇ ਔਰ ਨਾਲ ਉਹ ਨਾ ਕਰਨ।
ਤੇ ਵੀ ਕਰ
ਤभी ਬਸ ਮੈंने ਕਿਹਾ ਵੀ ਸਿੰਪਲੀ ਚਲੋ ਇਹ ਮਾਫੀ ਮੰਗ ਲੈਣ। ਸਰ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਉਹ ਮੋਬਾਈਲ ਵਾਲਾ ਬਲਕਿ ਤਿੰਨ ਬੰਦੇ ਲੈ ਕੇ ਆਇਆ, ਉਹ ਮੇਰੇ ਨਾਲ ਮਿਸਬਿਹੇਵ ਕਰਨ ਲੱਗਿਆ ਥਾਣੇ ਦੇ ਵਿੱਚ। ਬਟ ਏਐਸਆਈ ਕੁਲਦੀਪ ਸਰ ਨੇ ਉਹਨੂੰ ਰੋਕਿਆ ਨਹੀਂ ਵੀ ਇੱਕ ਇਕੱਲੀ ਲੇਡੀ ਸਿੰਪਲੀ ਅਕੇਲੇ ਆਏ ਹੈ ਵੀ ਕੋਈ ਕੰਪਲੇਂਟ ਕਰਨ, ਵੀ ਤੁਸੀਂ ਮਿਸਬਿਹੇਵ ਕਰ ਰਹੇ ਹੋ। ਤਾਂ ਸਰ ਫਿਰ ਇਹ ਗੱਲ ਬੜੀ ਗਈ। ਮੈਂ ਕਿਹਾ ਸਰ ਜੇ ਇਹਨਾਂ ਨੇ ਮਾਫੀ ਨਹੀਂ ਮੰਗ ਰਹੀ, ਤੁਸੀਂ ਵਿਦ ਰਿਸਪੈਕਟ ਇਹਨਾਂ ਨੂੰ ਦੋ ਤਿੰਨ ਦਿਨ ਬਿਠਾਓ, ਦੋ ਤਿੰਨ ਘੰਟੇ ਵਿਦ ਰਿਸਪੈਕਟ ਬਿਠਾਓ, ਤਾਂ ਜੋ ਇਹ ਕਿਸੇ ਹੋਰ ਨਾਲ ਕੋਈ ਏਦਾਂ ਫੋਨ ਦਾ ਕੋਈ ਹੋਰ ਕਿਸ ਮਿਸਯੂਜ਼ ਨਾ ਕਰ ਸਕਣ, ਖਿਲਵਾੜ ਨਾ ਕਰ ਸਕਣ।
ਕੀ ਲੱਗਦਾ ਜੀ ਤੁਹਾਡੇ ਮੋਬਾਈਲ ਨਾਲ ਮਿਸਯੂਜ਼ ਹੋਇਆ ਜੀ?
ਸਰ ਦੇਖੋ ਜੀ, ਹੁਣ ਪੂਰਾ ਦਿਨ ਇੱਕ ਦਿਨ ਉਹਨਾਂ ਕੋਲ ਮੋਬਾਈਲ ਰਿਹਾ, ਕੋਈ ਥਾਣੇ ਵਾਲਿਆਂ ਨੇ ਮੈंने ਕਿਹਾ ਲਿਖਵਾ ਕੇ ਦੇ ਦਿਓ ਵੀ ਜੇ ਇਸ ਦਿਨ ਉਹਨਾਂ ਕੋਲ ਪੂਰਾ ਦਿਨ ਮੋਬਾਈਲ ਰਿਹਾ, ਕੱਲ ਕੋ ਕੋਈ ਵੀ, ਅਸੀਂ ਇੱਕ ਪਬਲਿਕ ਫਿਗਰ ਹਾਂ, ਕੋਈ ਮਿਸਯੂਜ਼ ਹੋਇਆ ਹੋਏ ਵੀ ਕੋਈ ਵੀ ਕੋਈ ਕਾਰਵਾਈ ਤੁਸੀਂ ਕਰ ਸਕੋ।
ਮੈਮ, ਹੋ ਸਕਦਾ ਵੀ ਵੀ ਤੁਹਾਡੇ ਫੋਨ ਤੋਂ ਕੋਈ ਗਲਤ ਮੈਸੇਜ ਕੀਤਾ ਜਾਵੇ, ਕਿਉਂਕਿ ਗੱਲ ਤਾਂ ਤੁਹਾਡੇ ਤੇ ਆਉਣੀ ਸੀ।
ਤੇ ਹੁਣ ਐਸਐਚਓ ਸਾਹਿਬ ਨਾਲ ਗੱਲਬਾਤ ਹੋ ਰਹੀ ਹੈ ਜੀ।
ਬਿਲਕੁਲ ਸਰ, ਇਹੀ ਮਸਲਾ ਮੇਨ ਸੀਗਾ ਕਿ ਮੇਰਾ ਮਕਸਦ ਥਾ ਸੀ ਵੀ ਮੈਂ ਪੁਲਿਸ ਮੇਂ ਇਨਫੋਰਮ ਕਰਦਾ ਵੀ ਕੱਲ ਕੋ ਕੋਈ ਮਿਸਯੂਜ਼ ਹੋਇਆ ਹੋ ਤਾਂ ਕੋਈ ਐਲੀਗੇਸ਼ਨ ਮੇਰੇ ਤੇ ਨਾ ਆਏ। ਸਰ ਚਲੋ ਜੀ, ਇਹ ਮਸਲਾ ਹੁੰਦੇ ਹੁੰਦੇ ਲਗਭਗ ਇੱਕ ਮਹੀਨਾ ਹੋ ਗਿਆ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਮੈਨੂੰ ਕਾਲ ਕੀਤਾ। ਸਰ ਹੁਣ ਇਸ ਮਹੀਨੇ ਦੀ ਸੋਲਾਂ ਤਾਰੀਖ ਨੂੰ ਮੈਂ ਸਰ ਨੂੰ ਕਾਲ ਕੀਤਾ, ਸਰ ਵੀ ਸਾਡਾ ਨਿਬੜਵਾ ਦਿਓ, ਬਸ ਉਹ ਸੌਰੀ ਫੀਲ ਕਰ ਲੇ ਤੇ ਮੈਨੂੰ ਲਿਖ ਕੇ ਦੇ ਦੇ ਵੀ ਕੋਈ ਫੋਨ ਨਾਲ ਉਹ ਛੇੜਛਾੜ ਕੋਈ ਹੋਏਗੀ ਉਹਦੀ ਜ਼ਿੰਮੇਵਾਰੀ ਹੈ।
ਮੈਮ, ਤੁਸੀਂ ਤੁਸੀਂ ਪਾਰਟੀ ਦੇ ਆਗੂ ਹੋ, ਅਹ ਸਰਕਾਰ 'ਚ ਤੁਹਾਡੀ ਸੁਣਵਾਈ ਹੁੰਦੀ ਹੈ, ਪਰ ਕੀ ਲੱਗਦਾ ਵੀ ਜਿਹੜਾ ਪੁਲਿਸ ਨੇ ਤੁਹਾਡੀ ਗੱਲ ਨਹੀਂ ਸੁਣੀ, ਹੋ ਸਕਦਾ ਕਿ ਤੁਹਾਡੇ ਨਾਲ ਰਾਜਸੀ ਕਿੜ ਕੱਢਣ ਵਾਸਤੇ ਵੀ ਇਸ ਤਰ੍ਹਾਂ ਦੀ ਗੱਲ ਹੋਈ?
ਜੀ। ਜੀ। ਸਰ ਦੇਖੋ, ਮੈਂ ਇਹ ਚੀਜ਼ ਕਹਿ ਨਹੀਂ ਸਕਦੀ ਸਰ, ਬਾਕੀ ਕੋਈ ਹੱਥ ਜ਼ਰੂਰ ਹੈ ਉਹਦੇ ਪਿੱਛੇ ਮੋਬਾਈਲ ਵਾਲੇ ਕੇ, ਜਿਹੜਾ ਕਿ ਉਹ ਅੱਜ ਇੱਕ ਮੋਬਾਈਲ ਵਾਲਾ ਇੱਕ ਆਮ ਮੁਸਾਫਿਰ, ਆਮ ਜਿਹਾ ਮੁਸਾਫਿਰ ਇੱਕ ਪਟਿਆਲੇ ਦਾ ਡੌਨ ਬਣ ਗਿਆ ਤੇ ਧਮਕੀਆਂ ਦੇਣ ਲੱਗਿਆ।